ਨਿਆ ਪੁਲਿਸ ਤਾਂ ਧਿਆਨ ਸ਼ਹਿਰ ਦਾ ਬਾਰਡਰ ਵੱਲ ਹੋਊਗਾ ਤਾਂ ਇਸ ਮੌਕੇ ਤੇ ਉਹਨਾਂ ਨੇ ਬੀਬੀਐਮਬੀ ਦੇ ਚੇਅਰਮੈਨ ਤੇ ਕੁਝ ਅਧਿਕਾਰੀਆਂ ਨੂੰ ਅੱਜ ਸਵੇਰੇ ਸਵੇਰੇ ਬਿਨਾਂ ਕਿਸੇ ਇਨਫਾਰਮੇਸ਼ਨ ਦੇ ਬਿਨਾਂ ਕਿਸੇ ਕਿਸੇ ਪ੍ਰੀਅਰ ਕੋਈ ਪਹਿਲਾਂ ਜਾਣਕਾਰੀ ਦੇ ਲੋਹਾਂਡ ਜਿਹੜਾ ਡੈਮ ਜਿਹੜਾ ਬਣ ਹੈ ਉੱਥੇ ਜਾ ਕੇ ਸ਼ੇਡ ਤੇ ਮਤਲਬ ਪੰਜਾਬ ਦਾ 200 ਕਿ ਉਸ ਪਾਣੀ ਵਾਲਾ ਗੇਟ ਬੰਦ ਕਰਕੇ ਹਰਿਆਣੇ ਵਾਲਾ ਗੇਟ ਖੋਲ੍ਹਿਆ ਜਿਉਂ ਹੀ ਮੈਨੂੰ ਪਤਾ ਲੱਗਿਆ ਮੈਂ ਇਮੀਡੀਏਟਲੀ ਉੱਥੋਂ ਨੰਗਲ ਵਾਸਤੇ ਪ੍ਰਵਾਨਨਾ ਹੋਇਆ ਤਾਂ ਚੇਅਰਮੈਨ ਸਾਹਿਬ ਨੂੰ ਦੱਸਿਆ ਗਿਆ ਕਿ ਤੁਹਾਡੇ ਕੋਲੇ ਕੋਈ ਆਰਡਰ ਨਹੀਂ ਤੁਹਾਡੇ ਕੋਲੇ ਗੇਟ ਖੋਲ੍ਹਣ ਦਾ ਕੋਈ ਅਧਿਕਾਰ ਨਹੀਂ ਤਾਂ ਉਹ ਗੇਟ ਜਿਹੜਾ ਦੁਬਾਰਾ ਬੰਦ ਕਰਕੇ ਪੰਜਾਬ ਨੂੰ ਦੁਬਾਰਾ ਰੀਸਟੋਰ ਕਰਤਾ ਉਹ ਪਾਣੀ ਜਦੋਂ ਨੰਗਲ ਹੈ ਇੱਥੇ ਵੀ ਉਹਨੂੰ ਪੁੱਛਿਆ ਗਿਆ ਕਿ ਕੋਈ ਆਰਡਰ ਦਿਓ ਕੱਲ ਮਾਨਯੋਗ ਹਾਈ ਕੋਰਟ ਦਾ ਆਰਡਰ ਆਇਆ ਉਹਦੇ ਵਿੱਚ ਉਹਨਾਂ ਨੇ ਕਿਤੇ ਨਹੀਂ ਲਿਖਿਆ ਕਿ ਪਾਣੀ ਦੇ ਦਿਓ ਉਸ ਆਰਡਰ ਦੇ ਵਿੱਚ ਮੈਨਾਂ ਇਹ ਜਿੱਸਾ ਬੈਠੇ ਨੇ ਉਸ ਆਰਡਰ ਦੇ ਵਿੱਚ ਇਹ ਲਿਖਿਆ ਹੈ ਔਰ ਜਿਹੜਾ ਕੱਲ ਦਾ ਆ ਆ ਆਰਡਰ ਮਾਨਯੋਗ ਹਾਈ ਕੋਰਟ ਦਾ ਇਹਦੇ ਵਿੱਚ ਇਹ ਲਿਖਿਆ ਇਹਨਾਂ ਨੇ ਕਿ 25 25 ਨੂੰ ਜਿਹੜੀ ਹੋਮ ਸੈਕਟਰੀ ਦੀ ਚੇਅਰਮੈਨਸ਼ਿਪ ਦੇ ਵਿੱਚ ਜਿਹੜੀ ਗਵਰਨਮੈਂਟ ਆਫ ਇੰਡੀਆ ਦੇ ਹੋਮ ਸੈਕਟਰੀ ਦੀ ਚੇਅਰਮੈਨਸ਼ਿਪ ਜਿਹੜੀ ਮੀਟਿੰਗ ਹੋਈ ਸੀ ਇਹ ਉਹਦੇ ਮੁਤਾਬਕ ਜਿਹੜਾ ਤੁਸੀਂ ਚੱਲੋ ਦੋਨੇ ਬੈਠ ਕੇ ਗੱਲ ਕਰ ਲਓ ਔਰ ਦੋ ਤਰੀਕ ਨੂੰ ਜਿਹੜੀ ਮੀਟਿੰਗ ਹੋਈ ਸੀ ਉਹਦੇ ਵਿੱਚ ਕੋਈ ਵੀ ਇਸ ਤਰ੍ਹਾਂ ਦਾ ਆਰਡਰ ਨਹੀਂ ਕਿ ਪਾਣੀ ਦੇ ਦਿੱਤਾ ਜਾਵੇ ਉਹਦੇ ਵਿੱਚ ਸਿਰਫ ਇਹ ਲੈ ਮੈਂ ਤੁਹਾਨੂੰ ਕਾਪੀ ਦੇ ਦਾਂਗੇ ਅਸੀਂ ਆਏ ਮਾਨਯੋਗ ਕੋਟ ਦੇ ਫੈਸਲੇ ਵੀ ਆ ਇਹਨਾਂ ਨੇ ਬਾਤ ਯੂਨੀਅਨ ਹੋਮ ਸੈਕਟਰੀ ਨੇ ਇੱਕ ਪ੍ਰੈਸ ਨੋਟ ਜਾਰੀ ਕੀਤਾ ਜਿਹਦੇ ਵਿੱਚ ਇਹ ਵੀ ਇਹ ਲਿਖਿਆ ਹੋਇਆ ਹੈ ਕਿ ਇਟ ਵਾਸ ਐਡਵਾਈਸ ਨਾਟ ਆਰਡਰ ਸਲਾਹ ਦਿੱਤੀ ਜਾਂਦੀ ਹੈ ਕਿ ਇਹ 4500 ਕੇ ਜਿਹੜਾ ਐਕਸਟਰਾ ਬਟਰ ਵਾਲਾ ਭਾਖੜਾ ਦਾ ਹਰਿਆਣਾ ਮੰਗ ਰਿਆ ਉਹਨੂੰ ਮਤਲਬ ਰਿਕੁਆਇਰਮੈਂਟ ਜਿਹੜੀ ਉਹਨਾਂ ਦੀ ਹੈਗੀ ਉਹਨੂੰ ਪੂਰਾ ਕਰਨ ਬਾਰੇ ਵਿਚਾਰ ਕੀਤਾ ਜਾਵੇ ਤੋ ਇਸੇ ਨੂੰ ਆਰਡਰ ਬੰਨੀ ਬੈਠੇ ਨੇ ਇਹ ਤਾਂ ਪ੍ਰੈਸ ਰਿਲੀਜ਼ ਹੈ ਉਹਦੇ ਇਹ ਇਸ ਮੀਟਿੰਗ ਦੇ ਮਿਨਿਟਸ ਕਿੱਥੇ ਨੇ ਆਰਡਰ ਕਿੱਥੇ ਹੈ ਜਦੋਂ ਅੱਜ ਚੇਅਰਮੈਨ ਸਾਹਿਬ ਨੂੰ ਪੁੱਛਿਆ ਗਿਆ ਤਾਂ ਉਹਨਾਂ ਕੋਲ ਕੋਈ ਜਵਾਬ ਨਹੀਂ ਸੀ ਸਿਰਫ ਫੱਟਾ ਚੱਕੜ ਪਈ ਥੇ ਤੇ ਹਾਈ ਕੋਰਟ ਨੇ ਇਹ ਵੀ ਕਿਹਾ ਜੇ ਤੁਹਾਨੂੰ ਪਸੰਦ ਨਹੀਂ ਹੈਗਾ ਤੁਹਾਨੂੰ ਨਹੀਂ ਮੰਨਦੇ ਤੁਸੀਂ ਇਸ ਪੈਸੇ ਨੂੰ ਤਾਂ ਤੁਸੀਂ ਇਹਨੂੰ ਚੈਲੰਜ ਵੀ ਕਰ ਸਕਦੇ ਸਾਨੂੰ ਮੌਕਾ ਤਾਂ ਦਿਓ ਸੁਪਰੀਮ ਕੋਰਟ ਜਾਣ ਦਾ ਤੁਹਾਨੂੰ ਕਿ세 ਕਿਹੜੀ 8 ਦਿਨਾਂ ਦੀ ਮਤਲਬ ਐਮਰਜੈਂਸੀ ਪੈ ਗਈ ਜਿਹੜੀ ਫਸਲ 8 ਦਿਨਾਂ ਚ ਹੀ ਹੁੰਦੀ ਹੈ ਔਰ ਤੁਹਾਨੂੰ ਇਮੀਡੀਏਟਲੀ 8500 ਕਿਊਸੇ ਚਾਹੀਦਾ ਜਦਕਿ ਤੁਹਾਡੇ 4000 ਨਾ ਸਰੀ ਜਾਂਦਾ ਕਿੰਨੇ ਮਹੀਨੇ ਦਾ ਸਾਰਾ ਅਪ੍ਰੈਲ 4000 ਨਾਲ ਹੀ ਕੱਢਿਆ ਮਈ 'ਚ ਪਤਾ ਨਹੀਂ ਕੀ ਹੋ ਗਿਆ ਇਹਨੂੰ ਸੋ ਮੈਂ ਹੰਬਲੀ ਰਿਕੁਐਸਟ ਕਰਦਾ ਬੀਬੀਐਮਬੀ ਇਸ ਤਰ੍ਹਾਂ ਦੀਆਂ ਇਲੀਗਲ ਕਾਰਵਾਈਆਂ ਨਾ ਕਰੇ ਬੀਜੇਪੀ ਨੂੰ ਵੀ ਕਹਿਣਾ ਕਿ ਇੱਕ ਪਾਸੇ ਤਾਂ ਦੇਸ਼ ਜਿਹੜਾ ਹੈ ਉਹ ਖਾਸ ਤੌਰ ਤੇ ਪੰਜਾਬ ਦੇ ਬਾਰਡਰ ਤੇ ਤਾਂ ਬਹੁਤ ਜ਼ਿਆਦਾ ਟੈਨਸ਼ਨ 532 ਕਿਲੋਮੀਟਰ ਸਾਡਾ ਬਾਰਡਰ ਅਸੀਂ ਫੋਰਸਾਂ ਕਿੱਥੇ ਲਾਈਏ ਪੰਜਾਬ ਪੁਲਿਸ ਅਸੀਂ ਕਿੱਥੇ ਲਾਈਏ ਜੀ ਅਸੀਂ ਬਾਰਡਰ ਤੇ ਲਾਈਏ ਜਾਂ ਇੱਥੇ ਟਾਈਮਾਂ ਤੇ ਲਾਈਏ ਆ ਤੁਸੀਂ ਹਰ ਉਹ ਸਵੇਰੇ ਸਵੇਰੇ ਚੋਰੀ ਕਰਨਾਗੇ ਪਾਣੀ ਦੀ ਸਵੇਰੇ ਸਵੇਰੇ ਤੁਸੀਂ ਅਰਲੀ ਮਾਰਨਿੰਗ ਪਾਣੀ ਤੇ ਡਾਕਾ ਮਾਰਨਾਗੇ ਪੰਜਾਬ ਦੇ ਏਰੀਆ ਚ ਬੜੀ ਮੰਦਪਾਗੀ ਗੱਲ ਹੈ ਬੜੀ ਮੰਦਪਾਗੀ ਗੱਲ ਹੈ ਉਹ ਲੋਕ ਇੱਥੇ ਹੋਗੇ ਆਪ ਆਲਾਕੇ ਦੇ ਲੋਕ ਵੀ ਤਾਂ ਪੈਸੇ ਹੀ ਨਹੀਂ ਧੀ ਪਿੰਡ ਇੱਥੇ ਅਹ ਜਿੱਥੇ ਪਾਣੀ ਨਹੀਂ ਪਹੁੰਚਦਾ 500 ਏਕੜ ਇੱਕ ਪਿੰਡ ਦੀ ਬੰਜਰ ਹੋਈ ਪਈ ਹੈ ਅੱਜ ਤਾਂ ਉਹਨਾਂ ਨੂੰ ਪਾਣੀ ਦੇਣ ਨੂੰ ਕਹਿੰਦੇ ਆ ਤੁਸੀਂ ਹੁਣ ਕਹਿੰਦੇ ਸਾਨੂੰ ਐਕਸਟਰਾ ਦੇ ਦਿਓ ਕਿਉਂਕਿ ਸਾਨੂੰ 10 ਸਾਲ 15 ਸਾਲ ਪਹਿਲਾਂ ਮਿਲਦਾ ਰਿਹਾ ਹੈ ਉਹ ਹੱਤ ਜਿਹੜੀ ਹੈ ਉਹ ਹੱਕ ਥੋੜੀ ਬਣ ਗਿਆ। ਰਾਈਟ ਥੋੜੀ ਬਣ ਗਿਆ ਨਾ। ਸੋ ਨਾ ਹਾਈ ਕੋਰਟ ਨੇ ਕੋਈ ਆਰਡਰ ਦਿੱਤਾ ਕਿ ਪਾਣੀ ਛੱਡੋ। ਨਾ ਕਿਸੇ ਹੋਮ ਸੈਕਟਰੀ ਦੀ ਮੀਟਿੰਗ ਵਿੱਚ ਕੋਈ ਇਸ ਤਰ੍ਹਾਂ ਦਾ ਹੋਇਆ। BBMP ਦੇ ਜਿਹੜੀਆਂ ਮੀਟਿੰਗਾਂ ਨੇ ਉਹ ਤੁਹਾਨੂੰ ਪਤਾ ਹੀ ਹੈ ਕਿ ਉਹ 3-3 ਘੰਟੇ ਦਾ ਨੋਟਿਸ ਦੇ ਕੇ ਕਿਵੇਂ ਬੁਲਾ ਸਕਦੇ ਮੀਟਿੰਗ। ਜਿਸ ਪੰਜਾਬ ਜਾਣੇਗੀ। 60% ਸਾਡਾ ਹਿੱਸਾ ਹੈ। ਨਾ ਮੈਨੂੰ ਕੋਈ ਫੋਨ ਆਇਆ ਚੇਅਰਮੈਨ ਦਾ ਕਿ ਮੈਂ ਚੱਲ ਜਾਣ ਲੱਗੇ ਹਾਂ ਜੀ ਉੱਧਰ। ਅਸੀਂ 60% ਦੇ ਹਿੱਸੇਦਾਰੇ ਚ। ਸਾਨੂੰ ਨਹੀਂ ਪਤਾ ਸਾਥੇ ਚੋਰੀਆਂ ਲੈ ਜਾਵਾਂ ਤਾਂ। ਫਾਈਰ ਸਾਰੇ ਇਲੈਗਲ ਬਾਕੀ ਕਾਰਵਾਈ ਉਹਦੇ ਕਲਾਸ ਫਾਈਰ ਹੋਣੀ ਚਾਹੀਦੀ ਗੋ ਜਾਵਾਂਗੇ ਆਪਾਂ ਸੁਪਰੀਮ ਕੋਰਟ ਦੀ ਤਿਆਰੀ ਹੈ ਅਸੀਂ ਚੈਲੰਜ ਕਰਾਂਗੇ ਸਾਨੂੰ ਹਾਈ ਕੋਰਟ ਨੇ ਕਿਹਾ ਕਿ ਰਾਈਟ ਦਿੱਤਾ ਹੈ ਕਿ ਤੁਸੀਂ ਜਾ ਸਕਦੇ ਹੋ ਬਾਕੀ ਬਾਕੀ ਤੂੰ ਤਰੀਕੇ ਨੂੰ ਐਫ ਆਈ ਆਰ ਦੀ ਉਹ ਅਸੀਂ ਲੀਗਲੀ ਅਸੀਂ ਪੁੱਛਦੇ ਹਾਂ ਕਿ ਕਿਹੜਾ ਕਿਹੜਾ ਆਰਡਰ ਇੰਪਲੀਮੈਂਟ ਕਰਾਉਣਾ ਹੈ ਸੀ ਉਹ ਉਹ ਕਹਿੰਦੇ ਆ ਉਹਨਾਂ ਨੇ ਕਿਹਾ ਕਿ ਸ਼ਾਮ ਨੂੰ ਮੈਨੂੰ ਮਿਲਣਗੇ ਹਾਂ ਮੈਨੂੰ ਕਿਹਾ ਉਹ ਮੈਨੂੰ ਸ਼ਾਮ ਨੂੰ ਮਿਲਣਗੇ ਆਜਣ ਅਸੀਂ ਉੱਥੇ ਗੱਲ ਕਰਾਂਗੇ ਕਿ ਹਾਂਜੀ ਦੱਸੋ ਕਿਹੜਾ ਆਰਡਰ ਇੰਪਲੀਮੈਂਟ ਕਰਾਉਣਗੇ ਸੀ ਤੁਸੀਂ ਕਿੱਥੇ ਲਿਖਿਆ ਹੋਇਆ ਕਿ 8500 ਛੱਡ ਦੋ ਹਾਈ ਕੋਰਟ ਨੇ ਲਿਖਿਆ ਹੈ ਹੋਮ ਸੈਕਟਰੀ ਨੇ ਲਿਖਿਆ ਕੀ ਨੇ ਲਿਖਿਆ ਦੱਸੋ ਬਾਕੀ ਬਾਕੀ ਇਹੋ ਜਿਹੀ ਮੁਲਾਕਾਤ ਦਾ ਸੰਭਵ ਕਿਉਂ ਨਹੀਂ ਹੋ ਸਕੀ ਕੀ ਕਰ ਇੱਥੇ ਹਾਲਾਤ ਦੇਖੋ ਨਾ ਪੱਲਵਾਂ ਨਾ ਡੇ ਬਣ ਸਕਦੇ ਸੀ ਅਸੀਂ ਉਹਨਾਂ ਨੂੰ ਪਹਿਲਾਂ ਇਹ ਕਿਹਾ ਕਿ ਤੁਸੀਂ ਪਹਿਲਾਂ ਤੁਹਾਨੂੰ ਅਸੀਂ ਸੇਫਲੀ ਅਸੀਂ ਤੁਹਾਨੂੰ ਇੱਥੋਂ ਚਲੇ ਜਾਓ ਕਿਉਂਕਿ ਲੋਕ ਲੋਕਾਂ ਦੀ ਗਿਣਤੀ ਵੱਧਦੀ ਜਾ ਰਹੀਆਂ ਲੋਕ ਫਿਰ ਅਸੀਂ ਟਾਈਮ ਅਸੀਂ ਐਸੇ ਕਰਕੇ ਤਾਂ ਕਿਹਾ ਸੀਗਾ ਕਿ ਪੁਲਿਸ ਅਸੀਂ ਡੈਮ ਸੇਫਟੀ ਵਾਸਤੇ ਲਾਈ ਹੈ ਲੋਕ ਆ ਗਏ ਪਬਲਿਕ ਆ ਗਈ ਇੱਥੇ ਕੀਰਤਪੁਰ ਸਾਹਿਬ ਆ ਗਏ ਲੋਕ ਲੋਹੰਡ ਆ ਗਏ ਜਦੋਂ ਜਿਉਂ ਜਿਉਂ ਪਤਾ ਲੱਗੀ ਜਾਂਦਾ ਲੋਕ ਆਈ ਜਾਂਦੇ ਪਾਣੀ ਦੇਖੋ ਐਸੀ ਇੱਕ ਚੀਜ਼ ਹੈ ਪੰਜਾਬੀਆਂ ਦੀ ਲਾਈਫ ਲਾਈਨ ਹੈ ਸੋ ਉਹਦੇ ਨਾਲ ਤੁਸੀਂ ਛੇੜਛਾੜ ਕਰੋਗੇ ਔਰ ਉਹ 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 ਚੋਰੀਆਂ ਡਾਕਾ ਮਾਰਨ ਦੀ ਕੋਸ਼ਿਸ਼ ਕਰੋਗੇ ਤਾਂ ਪਬਲਿਕ ਜਿਹੜੀ ਆ ਉਹਦੇ ਰੋਸ ਨੂੰ ਰੋਕਣਾ ਮੁਸ਼ਕਿਲ ਹੈ ਹੋ ਕੀ ਰਿਹਾ ਹੋਏ ਬਸ ਲੜਾ ਰਹੇ ਨੇ ਆਪ ਦਾ ਮੇਸੀ ਅਫਸਰ ਉਹ ਢੂੰਡ ਰਹੇ ਆ ਮੈਂ ਇੱਕ ਕਾਰਵਾਈ ਦੀ ਸਖਤ ਨਿੰਦਾ ਕਰਦਾ ਜੋ ਚੇਅਰਮੈਨ ਸਾਹਿਬ ਆਪ ਆ ਕੇ ਕਹਿੰਦੇ ਅਸੀਂ ਗੇਟ ਖੋਲਾਂਗੇ ਇਹ ਸਾਡੀ ਬੀਬੀ ਐਮਬੀ ਅਜੇ ਲੀਗਲੀ ਵੀ ਦੇਖਿਆ ਜਾਵੇ ਨਾ ਸਾਡੀ ਤਾਂ ਤੇ ਫੋਟੋ ਵੀ ਲਾਉਂਦੇ ਉਹ ਆਦੇ ਦਫਤਰ ਚ ਹਰਿਆਣਾ ਤੇ ਰਾਜਸਥਾਨ ਦੇ ਮੁੱਖ ਮੰਤਰੀ ਦੀ ਲੱਗੀ ਹੋਈ ਹੈ ਫੋਟੋ ਸਾਡੀ ਲਾਉਂਦੇ ਸਾਡਾ ਸਮਝਦੀ ਕੁਛ ਨਹੀਂ ਸਾਡੇ ਬਰੁਤਾਂ ਜੋ ਹਾਈ ਕੋਰਟਾਂ ਜਾਂਦੇ ਨੇ ਉਹਦਾ ਪੈਸਾ ਸਾਨੂੰ ਦੇਣਾ ਪੈਂਦਾ ਜੀ ਜਿੰਨੇ ਵਕੀਲ ਕਰਨਗੇ ਜਿੰਨੀ ਉਹਨਾਂ ਨੇ ਫੀਸਾਂ ਉਹਨਾਂ ਨੇ 60% ਪੰਜਾਬ ਦੇਊਗਾ ਕਿਉਂ ਦੇਊਗਾ ਮਾਸਾ ਵੀ ਮਾਸਾ ਪਾਣੀ ਦਾ ਤੁਸੀਂ ਫੇਲੇ ਹੈ ਹਰਿਆਣਾ ਗਵਰਨਮੈਂਟ ਮੰਨੀ ਨਹੀਂ ਕਹ ਰਹੀ ਫੈਕਟ ਜਿਹੜੇ ਲਈ ਉਹ ਚਿੰਤਨ ਕਰਦੇ ਇਸ ਤੋਂ ਬਾਅਦ ਚਿਕੜੀ ਜੇ 21 ਮਈ ਤੋਂ ਬਾਅਦ ਅਲਾਟ ਹੋ ਜੂਗਾ ਨਾ ਪਾਣੀ ਇਹਨਾਂ ਨੂੰ ਫੈਕਟ ਪਹਿਲਾਂ ਫੈਕਟ ਬਤਾਵਗੇ ਪਾਣੀ ਦੇ ਰਹੇ ਸੀ ਬਿਖੜ ਬਿਨਾ ਫੈਕਟਾਂ ਤੋਂ ਦੇ ਰਹੇ ਸੀ ਅਸੀਂ ਉਹਨੂੰ 6 ਚਿੱਠੀਆਂ ਲਿਖੀਆਂ ਅਰਮੀ ਨੇ ਬੀਵੀਐਮ ਜੀ ਦੀ ਮੀਟਿੰਗ ਵਿੱਚ 6 ਮਹੀਨਿਆਂ ਤੋਂ ਚਿੱਠੀਆਂ ਲਿਖਦੇ ਜਾ ਰਹੇ ਆ ਕਿ ਤੁਹਾਡਾ ਪਾਣੀ ਘਟੂਆ ਇਸ ਵਾਰ ਤੁਸੀਂ ਸੰਜਮ ਨਾ ਵਰਤੋ ਤੁਹਾਡਾ ਤੁਸੀਂ ਮਹੀ ਤੱਕ ਚਲਾਉਣਾ ਨਹੀਂ ਮੰਨੇ ਕਰਾਣੀ ਆਤਾ ਸਰ ਸਾਹਿਬ ਸਾਹਿਬ ਲੜਾਈ ਲੜਿਓ ਬੱਸੀ ਲੜਾਈ ਹੈ ਤੁਹਾਨੂੰ ਲੱਗਦਾ ਨਹੀਂ ਕਿ ਲੜਾਈ ਹੋਰ ਵੱਡੀ ਹੈ ਸਿੰਗਲ ਬੋਰਡ ਦੀ ਸਰ ਕਿਉਂਕਿ 60% ਇਸ ਦਾ ਹੈ ਸਿੰਗਲ ਬੋਰਡ ਸਿੰਗਲ ਹੈ ਉਹ 40% ਤਿੰਨੇ ਵੋਟਾਂ ਉਹਦੇ ਤੇ ਵੀ ਰਾਜਨੀਤੀ ਹੁੰਦੀ ਹੈ ਸਰ ਇਹ ਵੀ ਲੜਾਈ ਵੱਡੀ ਲੱਗਦੀ ਹੈ ਵੀ ਹੋਈ ਹੈ ਨਾ ਹੁਣ ਕੀ ਕਰਨ ਕੀ ਕੀਤਾ ਹੈ ਰਾਜਸਥਾਨ ਤੇ ਹਰਿਆਣਾ ਨੇ ਵੋਟ ਪਾ ਕੇ ਕਿਹਦੇ 2 1 ਨਾਲ फैसला करता है, तो है मुकदमा होना चाहिए बीवीएमबी बी के चेयरमैन को लॉक कर किसको बोल रहे हैं वो वो आपको बोल रहे हैं नहीं नहीं नहीं।, नहीं नहीं वो तो मंत्री हैं उनको बोलो ना कि सेंटर को कि जिन्होंने जो ऑर्डर देते हैं बिट्टू जी को बोलो कि देशद्रोह का मुकदमा वो जहाँ वो बड़े देशभक्त बैठे हैं ना जो हर को हर एक को देशभक्ति का सर्टिफिकेट देते हैं जो उनसे करवाओ ना तो बिट्टू जी आप तो सेंट्रल गवर्नमेंट का हिस्सा हो जो वहां से ऑर्डर करती है बीबीएमबी को आज आज उठा दो ये मतलब हर चीज हमारे पे ही मतलब हम पर तो ये संकट मरा गया है एक तरीक तक तो कोई मुद्दा नहीं था ये अब उसके बाद जब इन्होंने खुद ही फैसला कर लिया कि हम इतना पानी देंगे और इतना छोड़ देंगे ऐसे कैसे छोड़ देंगे ਵਾਜਬਾ ਦੀ ਗੱਲ ਨਹੀਂ ਹੋਵੇਗੀ ਉਹਦੇ ਵਾਸਤੇ ਵੀ ਲੋਕਾਂ ਚ ਆਪਣਾ ਪੱਖ ਕਿਸਮ ਦੇ ਲਈ ਸਿਰਫ ਤੇ ਕੇਵਲ ਸਰਕਾਰ ਡਰਾਮਾ ਕਰ ਰਹੀ ਹੈ ਜਿਹੜਾ ਐਫੀਡਵਟ ਦਿੱਤਾ ਸੀ ਉਹਨਾ ਸਟਰੋਂਗ ਨਹੀਂ ਦਿੱਤਾ ਗਿਆ ਕਿਹੜਾ ਐਫੀਡਵਟ ਹਾਈ ਕੋਰਟ ਦੇ ਵਿੱਚ ਜਿਹੜਾ ਸਾਡੇ ਤਾਂ ਬਹੁਤ ਦੇਰ ਤੋਂ ਉਸ ਦਾ ਇਹਨਾਂ ਦੇ ਐਫੀਡਵਟ ਵੀ ਸੰਭਾਲਦੇ ਫਿਰਦੇ ਆ ਉਹ ਤਾਂ ਨਾਮ ਬੋਲਣ ਘਟੋ ਘਟ ਜਿਨ੍ਹਾਂ ਨੇ ਚਾਂਦੀਆਂ ਕਈਆਂ ਫੜਾਈਆਂ ਇਹਨਾਂ ਨੂੰ ਹੈ ਤਾਂ ਉਹਨਾਂ ਦਾ ਕੀ ਹੈ ਉਹ ਤੋਂ ਵੀ ਦੇਖ ਤਾਂ ਲਿਆ ਵਿਧਾਨ ਸਭਾ ਚ ਬਾਈਬਾ ਸਾਹਿਬ ਉਹ ਹੋਰ ਹੀ ਗੱਲਾਂ ਕਰਦੇ ਨੇ ਠੀਕ ਨਹੀਂ ਹੈਗੇ ਉਹ ਸੂਬਾ ਪੀ ਦੇ ਵਿੱਚ ਮਹਾਤਮਾ ਨੇ ਸੀ ਕਿ 50 ਕੋਟ ਦੀਆਂ ਭਰਤੀਆਂ ਜਿਹੜੀਆਂ ਉਹ ਲਗਾਤਾਰ ਪਿਛਲੇ ਸਾਲਾਂ ਵਿੱਚ ਕਰਦੀਆਂ ਉਹਦੇ ਲਈ ਕੋਈ ਕਾਨੂੰਨੀ ਚਾਰਾ ਜੋ ਨਹੀਂ ਕਰ ਰਹੇ ਆ ਕਾਹਦੇ ਚ ਜਿਹੜੀ ਭਰਤੀ ਜਿਹੜੀ ਆ ਪੰਜਾਬ ਦੇ ਬੀਵੀਐਮ ਵੀ ਖਤਮ ਕਰਨ ਬਾਰੇ ਸੋਚਦੇ ਅਜ ਤਾਂ ਉਹ ਕਹਿੰਦਾ ਕਾਦੇ ਵਾਸਤੇ ਚਟਾਤੀ ਬੰਨ੍ਹਿਆ ਜੀ ਮੰਨ ਦਸੋ ਜੀ ਹਰ ਤੀਜੇ ਮਹੀਨੇ ਇਹਨਾਂ ਨੂੰ ਪੈਸੇ ਦੇਣੇ ਹਰ ਥਮਾਈ ਕਿੱਥੇ ਪੈਸੇ ਖਰਚ ਦੇਣਾ ਹੈ ਜੀ ਫਟਾ ਖੋਲ ਦਾਂਗੇ ਜੀ ਫਟਾ ਬੰਦ ਕਰ ਦਾਂਗੇ ਦੋ ਕੰਮ ਨੇ ਇਹਨਾਂ ਕੋਲੇ ਸੋ ਬੀਵੀਐਮ ਵੀ ਦਾ ਪੁਨਰਗਠਨ ਹੋਣਾ ਚਾਹੀਦਾ ਕਿ ਇਹਦਾ ਸੰਵਿਧਾਨ ਚੇਂਜ ਕਰੋ ਅੱਜ ਤੱਕ ਅੱਜ ਬਤਾ ਦੇ। ਸੈਕਿਉਰਿਟੀ ਐਕਟ ਜਿਹੜੀ ਉਹਦੀ ਬੈਠਕ ਦੀ ਜਿਹੜੀ ਤੁਸੀਂ ਇੱਕ ਹੋਰ ਜਿਹੜੀ ਬਣਾਈ ਹੈ ਤੁਸੀਂ ਕਮੇਟੀ ਉਹਦਾ ਡਿਲੀਗੇਸ਼ਨ ਤੁਹਾਡੀ ਸਰਕਾਰ ਦੇ ਉੱਤੇ ਲਾਰੇ ਦੇ ਕਾਹਦੇ ਸੇ 20 ਲੀਟਰ ਲਾਰੇ ਦੇ ਕਿ ਮਿੱਤਰ ਤੁਹਾਡੇ ਹੁੰਦੇ ਜਿਹੜੀ ਆ ਉਹ ਜਿਹੜੀ ਕਮੇਟੀ ਜਿਹੜੀ ਬਣ ਗਈ ਤੁਸੀਂ ਆਪ ਜਿਹੜੀ ਆ ਉਹਨੂੰ ਉਸ ਵੇਲੇ ਸਰਕਾਰ ਕੀ ਦੀ ਸੀ ਡੈਮ ਸੇਫਟੀ ਐਕਟ ਆਇਆ ਸੀਗਾ ਉਹ ਕਹਿੰਦਾ ਉਦੋਂ ਜਦੋਂ ਤੋਂ ਜਿਸ ਵੇਲੇ ਡੈਮ ਸੇਫਟੀ ਐਕਟ ਪਰਲਮੈਂਟ ਚ ਆਇਆ ਸੀ ਸਰਕਾਰ ਕੀ ਦੀ ਸੀ ਹਾਂਜੀ ਫਿਰ ਉਹਦੋਂ ਕਿਹਨੂੰ ਬੁਲਾਇਆ ਇਹਨਾਂ ਨੇ ਉਹ ਕਹਿੰਦਾ ਨਹੀਂ ਉਪੰਤਵਨ ਕੱਲਾ ਸੀ ਉੱਥੇ ਉਹ ਵਿਰੋਧ ਇਹਨਾਂ ਦੇ ਕਿੰਨੇ ਸੀ ਕਾਂਗਰਸ ਦੇ ਸਾਰੇ ਉੱਥੇ ਸੀਗੇ ਐ ਬੁਰਲ ਕਰਦੇ ਆ ਉੱਥੇ ਕੱਲਾ ਭਵਾਂ ਤਮਾਂ ਤੇ ਪਾਈ ਜਾਓ ਕੋਈ ਕੱਲਾ ਵੀ ਵਿਰੋਧ ਕਰੇ ਇੱਥੇ ਆ ਕੇ ਸਰਕਾਰ ਚ ਵੀ ਆ ਕੇ ਇਹੀ ਕਰੇ ਜਿਸ ਵੇਲੇ ਟਾਈਮ ਹੈ ਸੇਫਟੀ ਐਕਟ ਆਇਆ 2021 ਸਰਕਾਰ ਕੀ ਦੀ ਸੀ ਕਾਂਗਰਸ ਦੀ ਸੀ ਕਿਰਪਾ ਕਰਕੇ ਲੋਨ ਦੱਸਦੇ ਕਰੋ ਬਹੁਤ ਬਰਾਬਰ ਲੱਗਦੀ ਗੱਲ ਕੀਤੀ ਹੈਗੀ ਬਹੁਤ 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 ਬਹੁ ਕਿਸ ਨੇ ਆਰਡਰ ਗਾ ਲੀ ਕਿ ਤੇਨੇ ਕਿਹਾ ਤੁਹਾਨੂੰ ਪਹੀ ਕੋ ਇਹ ਤਾਂ ਦੇਖੋ ਆਰਮੀ ਦਾ ਸਹਿਯੋਗ ਕਰਾਂਗੇ ਅਸੀਂ ਜੋ ਵੀ ਸਾਨੂੰ ਹੋਮ ਮਿਨਿਸਟਰੀ ਤੋਂ ਯਾਰ ਡਿਫੈਂਸ ਮਿਨਿਸਟਰੀ ਤੋਂ ਤਾਹਾਂ ਤੋਂ ਜਿਹੜੇ ਆਰਡਰ ਆਉਣਗੇ ਉਹਨੂੰ ਤਾਂ ਫੋਲੋ ਕਰਾਂਗੇ ਮੈਂ ਇਹੀ ਤਾਂ ਕਹਿਣਾ ਇੱਕ ਪਾਸੇ ਤਾਂ ਅਸੀਂ ਆ ਮਸੀਬਤ ਚ ਪਏ ਹੋਏ ਆ ਬਲੈਕਆਊਟ ਹੋ ਰਹੇ ਨੇ ਕੋਈ ਪਤਾ ਨਹੀਂ ਕਿਹੜੀ ਮਜ਼ਾਇਲ ਕਿੱਥੇ ਆਉਣੀ ਐ ਕਿੱਥੇ ਡਿਗਣੀਆਂ ਦੂਜੇ ਪਾਸੇ ਆ ਸਾਨੂੰ ਕਿਉਂ ਤੁਸੀਂ ਸੰਕਟ ਮੜਤਾ ਸਾਡੇ ਤੇ ਤੁਹਾਨੂੰ 12 ਦਿਨਾਂ ਬਾਅਦ ਤੁਹਾਨੂੰ ਤੁਹਾਡਾ ਪਾਣੀ ਮਿਲ ਜਾਊਗਾ ਕਰ ਲਿਓ ਉਹਨੂੰ ਕੀ ਕਰਨਾ ਅਸੀਂ ਕਿਹੜੇ ਇਸ ਪਾਣੀ ਨੂੰ ਵੇਚਣਾ ਜੀ ਗੱਲ ਤਾਂ ਰਾਇਲਟੀ ਦੀ ਵੀ ਚੱਲ ਰਹੀ ਹੈ ਪਰ ਅਸੀਂ ਤਾਂ ਇਹਦੇ ਨਾਲ ਬਿਜਲੀ ਪੈਦਾ ਕਰਨੀ ਉਹ ਵੀ ਕਿਸਾਨਾਂ ਵਾਸਤੇ ਹੈ ਖੇਤਾਂ ਜਾਊਗਾ ਉਹ ਵੀ ਕਿਸਾਨਾਂ ਵਾਸਤੇ ਹੈ ਪੀਣ ਵਾਸਤੇ ਹੈ ਉਹ ਵੀ ਪਿੰਡਾਂ ਵਾਲੇ ਵਾਸਤੇ ਸੋ ਇਹੇ ਇਸ ਗੱਲ ਨੂੰ ਕਿਉਂ ਨਹੀਂ ਸਮਝਦੇ ਕਿ ਭਾਜਪੀ ਜਿਹੜੀ ਹੈ ਉਹ ਐਂਟੀ ਪੰਜਾਬ ਹੈ ਜਦੋਂ ਉਹ ਕਿਸੇ ਹੋਰ ਪਾਸੇੋਂ ਨਾ ਜਿੱਤਣ ਚਾਹੇ ਉਹ ਵੋਟਾਂ ਵਾਲੇ ਪਾਸੇ ਹੋਣ ਚਾਹੇ ਉਹ ਕਿਸੇ ਪਾਸੇ ਜਦੋਂ ਤੂੰ ਉਹ ਸਿਝ ਕਰਦੇ ਕਿਸੇ ਨਾ ਕਿਸੇ ਤਰੀਕੇ ਨਾਲ ਪੰਜਾਬ ਦੀ ਸੰਗੀ ਘੁੱਟੀ ਜਾਵੇ ਤੇ ਇਹ ਨਹੀਂ ਹੋਣ ਦੇਵਾਂਗੇ ਸਭ ਸਿਆਮਣੇ ਰਿਜ਼ਲਟ ਹੋਈ ਇਹਦੇ ਗ੍ਰਹਿ ਮੰਤਰੀ ਨਾਲ ਮੀਟਿੰਗ ਹੈ ਕੋਈ ਗੱਲ ਹੋਈ ਪਾਣੀ ਦੀ ਆਪਾਂ ਗੱਲ ਨਹੀਂ ਕੱਲ ਤਾਂ ਸਿਰਫ ਜਿਹੜੇ ਨਾ ਨਾ ਜਿਹੜੇ ਬਾਰਡਰ ਵਾਲੇ ਜਿਹੜੇ ਸੀਐਮ ਨੇ ਉਹੀ ਸ਼ਾਮਲ ਸੀ ਤੇ ਸਿਰਫ ਨੇਪਾਲ ਵਾਲੇ ਜਿਹੜੇ ਜਿਵੇਂ ਉੱਤਰਾਖੰਡ ਤੇ ਯੂਪੀ ਜਾਂ ਫਿਰ ਬੰਗਲਾਦੇਸ਼ਾਂ ਮਮਤਾ ਬੈਨਰਜੀ ਸੀਗੇ ਬਿਹਾਰ ਵਾਲਿਆਂ ਦਾ ਵੀ ਬਾਰਡਰ ਲੱਗਦਾ ਹੈ राजस्थान वाले जमीन चो कानू दमी आप देने नहीं बहुत अच्छा है मैं हम तो मुबारकबाद और फौज के साथ खड़े गे हम पूरा सरकार नहीं पूरे पंजाबी नब्बे परसेंट कुर्बानियां इस देश को इस तिरंगे को लहराने के लिए हमारी है तो सामने भी हम ही खड़े होते हैं उनके पहली गोली पंजाबियों के सीने में ही आती है तो ऑपरेशन सिंदूर बड़ा अच्छा उनके जो जितने भी आतंकवादियों के जो मुख्यालय थे जो उनके ट्रेनिंग सेंटर थे वो तबाह किए हैं बहुत अच्छी बात लेकिन उन्होंने क्या किया वो सिविल पे अटैक कर रहे हैं हमारे गुरुद्वारा साहब में वहां गोला गिरा तीन, एक रागी दो ग्रंथी पाठी सिंह शहीद हो गए मतलब वो सिविल पे कर रहे हैं हम उनके आतंकवादियों के टिकानों पर कर रहे हैं, ठीक है ना इवन हमने अभी उनकी फौज पर नहीं किया आतंकवादियों के टिकाने पर किया। तो अगर वो मतलब बाज नहीं आएंगे तो हमारी फौज तैयार है और फौज हौसले बढ़ाने के लिए हम तैयार है है ਇਹ ਟਿਬਾ ਟਪਰੀਏ ਤੱਕ ਜੋ ਪਾਣੀ ਦੀ ਹਜੋਤ ਬੈਂਸ ਨੇ ਵਿਧਾਨ ਸਭਾ ਦੇ ਵਿੱਚ ਗੱਲ ਆਖੀ ਸੀ ਉਹਦਾ ਉਹ ਕਿੱਥੇ ਤੱਕ ਪ੍ਰੋਜੈਕਟ ਉਹ ਮੈਂ ਹੀ ਤਾਂ ਕਹਿਣਾ ਕਿ ਇਹ ਪਾਣੀ ਅਸੀਂ ਇੱਥੇ ਹੀ ਵਰਤਾਂਗੇ ਪਹਿਲਾਂ ਹੈਡ ਹੈਡ ਨੂੰ ਪਾਣੀ ਦੇ ਦਈਏ ਟੇਲਾਂ ਤੱਕ ਵੀ ਪਹੁੰਚਾਉਣਾ ਹੈ ਤੇ ਤੁਸੀਂ ਸਰ ਤੋਂ ਹਜੇ ਫੇਰ ਆਪ ਫੱਟੇ ਚੱਕਣਾ ਆ ਜੰਨੇ ਹੋ ਸਵੇਰੇ ਸਵੇਰੇ ਤੁਸੀਂ ਗੇਟ ਖੋਲਣ ਆ ਜੰਨੇ ਹੋ ਚੋਰੀਆਂ ਸਾਥੋਂ ਇਹ ਇਸ ਤਰ੍ਹਾਂ ਦੀ ਹਰਕਤ ਨੂੰ ਤਾਂ ਕੋਈ ਬਰਦਾਸ਼ਤ ਨਹੀਂ ਕਰੂਗਾ ਉਹ ਲਾਂਗੀਆਂ ਕਰੀ ਹੋਣੇ ਬਾੜ ਦੇ ਵਿੱਚੋਂ ਪਾਣੀ ਆ ਕੇ ਛਾੜ ਦਿੱਤਾ ਗਿਆ ਹੈ ਜੇ ਖਾਸ ਤੌਰ ਤੇ ਨਹਿਰਾਂ ਦੇ ਇਧਰਲੇ ਪਾਸੇ ਉਹ ਤਾਂ ਫਿਰ ਸਾਰਾ ਕੁਝ ਕਰਾਂਗੇ ਫਿਰ ਇਸ ਤਰ੍ਹਾਂ ਜੁਸਾਬ ਹੋਣ ਲੱਗ ਗਿਆ ਫਿਰ ਸਾਰਾ ਹੀ ਸਿਮਸਮ ਤੁਸੀਂ ਵਿਧਾਨ ਸਭਾ ਚ ਕਿਆ ਸੀ ਡਰਾਫਟ ਲੈ ਕੇ ਆਉਂਗੇ ਕਦੋਂ ਤੱਕ ਉਹ ਉਹ ਤਾਂ ਪਹਿਲਾਂ ਇਹਨਾਂ ਤੋਂ ਦਿਲ ਹੋ ਸੀ ਆਹਾ ਤੇ ਉਹ ਜਿਹੜਾ ਬਾਰਡਰ ਆ ਅਸੀਂ ਕਰ ਲਾਂਗੇ ਅਸੀਂ ਐਜੀ ਸਾਹਿਬ ਨੂੰ ਦੱਸਿਆ ਹੋਇਆ ਬਣਾਵਾਂਗੇ ਡਰਾਫਟ ਬਣਾਉਣਾ ਕੋਈ ਛੋਟੀ ਮੋਡੀ ਗੱਲ ਨਹੀਂ ਹੁੰਦਾ ਕਿਉਂਕਿ ਕਾਨੂੰਨ ਨੇ ਅਗੇ ਪਤਾ ਨਹੀਂ ਕਿੰਨੇ ਸਾਲ ਚੱਲਣਾ ਹੁੰਦਾ ਸੋ ਉਹਦੇ ਵਿੱਚ ਕੋਈ ਕਮੀ ਨਾ ਰਹਿ ਜੇ ਤਾਂ ਕਿ ਕੋਈ ਇਸ ਤਰ੍ਹਾਂ ਦਾ ਕਲੋਜ਼ ਨਾ ਕੋਈ ਵੀਕ ਵੀਕ ਪੁਆਇੰਟ ਨਾ ਰਹਿ ਜੇ ਕਿ ਉਹ ਕੱਲ ਨੂੰ ਕੋਰਟਾਂ ਕੋਰਟਾਂ ਚ ਲੈ ਜਾਣ ਸੋ ਇਸ ਕਰਕੇ ਪੰਜਾਬ ਦੇ ਪਾਣੀਆਂ ਦੀ ਰਾਖੀ ਅਸੀਂ ਆਪ ਕਰਨ ਜੋਗੇ ਹੈਗੇ ਆ ਅਸੀਂ ਦੇਸ਼ ਦੀ ਰਾਖੀ ਕਰਨ ਜੋਗੇ ਹੈਗੇ